ਮੇਰੀ ਬੇਟੀ ਚਰਚ ਜਾਂਦੀ ਸੀ ਜੀ, ਤੇ ਉੱਥੇ ਮਤਲਬ ਵੀ ਉਹ ਚਾਚਾ ਜੀ ਲੱਗਦੇ ਆ Pastor ਸਾਡੇ ਜਿਹੜੇ ਸੀ, ਤੇ ਉਹਨਾਂ ਨੇ ਹੀ ਬੇਟੀ ਨਾਲ ਪਤਾ ਨਹੀਂ ਕਿਸ ਤਰ੍ਹਾਂ ਰਿਲੇਸ਼ਨ ਬਣਾ ਕੇ ਤੇ ਪ੍ਰੈਗਨੈਂਟ ਕੀਤਾ।
ਜਬਰ ਜਨਾਹ ਮੰਨਦੇ ਹੋ ਇਸ ਨੂੰ ਜਾਂ ਤੁਹਾਨੂੰ ਲੱਗਦਾ ਹੈ ਕਿ ਆਪਸ ਦੇ ਵਿੱਚ ਕੋਈ ਰਿਲੇਸ਼ਨ ਸੀ ਦੋਵਾਂ?
ਨਹੀਂ, ਜ਼ਬਰ ਜਨਾਹ ਕੀਤਾ ਜੀ। Pastor ਆਉਂਦਾ ਸੀ ਘਰ, ਉਹ ਆਣ ਕੇ ਕਹਿੰਦਾ ਸੀ ਮੈਂ ਪ੍ਰੇਅਰ ਕਰਨਾ ਵਾ ਇਹਦੇ ਉੱਤੇ, ਤੇ ਤੁਸੀਂ ਇਹਨੂੰ ਕੁਝ ਨਹੀਂ ਕੁਝ ਨਹੀਂ ਨੁਕਸ ਕੋਈ ਵੀ ਆ ਹੋਰ, ਤੇ ਇਹਨੂੰ ਸ਼ੈਤਾਨੀ ਨੁਕਸ ਵਾ ਜੀ। ਸਰਪੰਚ ਹੀ ਇੱਕ ਅਣਪਛਾਤਾ ਵਿਅਕਤੀ ਸੀ ਤੇ ਇੱਕ Pastor ਸੀ, ਤੇ ਇਹਨਾਂ ਨੇ ਜਾ ਕੇ ਉੱਥੇ ਅਲਟਰਾਸਾਊਂਡ ਨਹੀਂ ਹੋਣ ਦਿੱਤੇ ਬੇਟੀ ਦੀ, ਤੇ ਉੱਥੋਂ ਛੁੱਟੀ ਕਰਾਤੀ। ਤੇ ਫਿਰ ਆਪਾਂ ਦੋ ਦਿਨ ਬਾਅਦ ਦਰਦ ਹੋਈ ਆ ਬੇਟੀ ਦੇ, ਤੇ ਘਰ ਦੇ ਕਹਿੰਦੇ ਵੀ ਇਹ ਦਰਦ ਰੋਜ਼ ਕਹਿੰਦੀ, ਮੈਂ ਅਲਟਰਾਸਾਊਂਡ ਡਾਕਟਰ ਨੇ ਲਿਖਿਆ ਦਾ ਸੀ ਤੇ ਆਪਾਂ ਕਰਾ ਲੈਂਦੇ ਆ ਜੀ। ਅਲਟਰਾਸਾਊਂਡ ਕਰਾ ਤੇ ਫਿਰ ਸਾਨੂੰ ਪਤਾ ਲੱਗਾ ਜੀ ਵੀ ਆਹ ਕੰਮ ਹੋਇਆ ਦਾ ਜੀ।
ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ ਤੇ ਮੈਂ ਆ ਰਵੀ ਸੰਗਰਾਹੁਰ। ਮਾਮਲਾ ਦੋ ਹਜ਼ਾਰ ਤੇਈ ਦਾ ਹੈ। ਗੁਰਦਾਸਪੁਰ ਦਾ ਪਿੰਡ ਹੈ ਅਬਲ ਖੈਰ, ਉੱਥੇ ਇੱਕ ਚਰਚ ਹੈ ਔਰ ਚਰਚ ਦੇ ਵਿੱਚ ਜੋ ਕ੍ਰਿਸਚਨ ਭਾਈਚਾਰਾ ਹੈ ਉਹ ਜ਼ਾਹਿਰ ਜੀ ਗੱਲ ਹੈ ਕਿ ਆਪਣੇ ਇਸ਼ਟ ਦੇ ਲਈ ਜਾਂਦਾ ਹੈ, ਪਰ ਉੱਥੇ ਦੋ ਹਜ਼ਾਰ ਤੇਈ ਦੇ ਵਿੱਚ ਅਜਿਹੀ ਘਟਨਾ ਵਾਪਰਦੀ ਹੈ ਕਿ ਅੱਜ ਉਹ ਘਟਨਾ ਇੰਨੀ ਕੁ ਹਾਈਲਾਈਟ ਹੋ ਗਈ ਕਿ ਮੀਡੀਆ ਵਿੱਚ ਵੀ ਆਉਣਾ ਪੈ ਗਿਆ ਔਰ ਇੱਕ ਪਰਿਵਾਰ ਨੂੰ ਆਪਣਾ ਘਰ ਤੱਕ ਛੱਡਣਾ ਪੈ ਗਿਆ। ਘਟਨਾ ਕੀ ਸੀ, ਕਿਉਂ ਆਪਣਾ ਘਰ ਛੱਡਣਾ ਪੈ ਗਿਆ? ਜਿਹੜੇ Pastor ਹੈ ਉਹ ਪਾਸਟਰਾਂ ਤੇ ਇੰਨੇ ਗੰਭੀਰ ਇਲਜ਼ਾਮ ਕਿ ਉਹ ਜਬਰ ਜਨਾਹ ਕਰਦੇ ਆ, ਉਹ ਕਤਲ ਕਰ ਦਿੰਦੇ ਆ, ਅਜਿਹੇ ਇਲਜ਼ਾਮ ਕਿਉਂ ਲੱਗਣੇ ਸ਼ੁਰੂ ਹੋ ਗਏ? ਮੇਰੇ ਨਾਲ ਇੱਕ ਮ੍ਰਿਤਕ ਲੜਕੀ ਹੈ, ਉਹਨਾਂ ਦੇ ਪਿਤਾ ਜੀ ਹੈਗੇ ਨੇ, ਪੀੜਤ ਪਰਿਵਾਰ ਹੈ, ਇਹਨਾਂ ਨੂੰ ਹੀ ਆਪਣਾ ਪਰਿਵਾਰ ਛੱਡਣਾ ਪਿਆ, ਇਹਨਾਂ ਨੂੰ ਹੀ ਆਪਣਾ ਘਰ ਛੱਡਣਾ ਪਿਆ। ਵਜ੍ਹਾ ਕੀ ਬਣਦੀ ਹੈ, ਸਾਰਾ ਕੁਝ ਜਾਣਾਂਗੇ। ਸਰ, ਕੀ ਹੋਇਆ ਕੀ ਸੀਗਾ?
ਸਰ, ਮੇਰੀ ਬੇਟੀ ਚਰਚ ਜਾਂਦੀ ਸੀ ਜੀ, ਤੇ ਉੱਥੇ ਮਤਲਬ ਵੀ ਉਹ ਚਾਚਾ ਜੀ ਲੱਗਦੇ ਆ Pastor ਸਾਡੇ ਜਿਹੜੇ ਸੀ, ਤੇ ਉਹਨਾਂ ਨੇ ਹੀ ਬੇਟੀ ਨਾਲ ਪਤਾ ਨਹੀਂ ਕਿਸ ਤਰ੍ਹਾਂ ਰਿਲੇਸ਼ਨ ਬਣਾ ਕੇ ਤੇ ਪ੍ਰੈਗਨੈਂਟ ਕੀਤਾ। ਪ੍ਰੈਗਨੈਂਟ ਕਰਨ ਤੋਂ ਬਾਅਦ ਉਹਨੂੰ ਅਬੋਰਸ਼ਨ ਕਰਾਇਆ ਔਰ ਅਬੋਰਸ਼ਨ ਤੋਂ ਬਾਅਦ ਉਹਦੀ ਜਿਹੜੀ ਮੌਤ ਹੋ ਜਾਂਦੀ ਹੈ ਜੀ।
ਤੁਹਾਡੇ ਚਾਚਾ ਜੀ ਸੀ ਜਾਂ ਕੁੜੀ ਦੇ ਚਾਚਾ ਜੀ ਲੱਗਦੇ?
ਮੇਰਾ ਚਾਚਾ ਲੱਗਦਾ ਸੀ ਜੀ, ਸਰੀਕੇ ਵਿੱਚੋਂ ਜਿਤਨਾ ਜੀ ਹੁੰਦਾ ਜੀ।
ਤੁਹਾਡਾ ਚਾਚਾ ਲੱਗਦਾ, ਮਤਲਬ ਆਪ ਦੂਰੋਂ ਨੇੜਿਓਂ ਦੂਰੋਂ ਨੇੜਿਓਂ ਲੱਗਦਾ।
ਹਾਂਜੀ ਹਾਂਜੀ
ਇਹ ਤੁਸੀਂ ਚਰਚ ਜਾਂਦੇ ਸੀ, ਸਾਰਾ ਪਰਿਵਾਰ ਚਰਚ ਜਾਂਦਾ ਸੀ?
ਹਾਂ, ਬੱਚੇ ਜਾਂਦੇ ਸੀ, ਮੈਂ ਤਾਂ ਨਹੀਂ ਜੀ ਜਾਂਦਾ। ਹਾਂਜੀ, ਘਰ ਦੇ ਜਾਂਦੇ ਸੀ, ਮੇਰੀਆਂ ਦੋ ਬੇਟੀਆਂ ਸੀ, ਇੱਕ ਬੇਟਾ ਜੀ, ਇਹ ਜਾਂਦੇ ਸੀ ਜੀ ਚਰਚ।
ਅੱਛਾ, ਤੁਹਾਨੂੰ ਲੱਗਦਾ ਕਿ ਉਹ ਜਬਰ ਜਨਾਹ ਕਰਦਾ ਸੀ ਉਹ Pastor, ਜਾਂ ਐਫ ਆਈ ਆਰ ਦੇ ਵਿੱਚ ਵੀ ਖੈਰ ਬਹੁਤ ਕੁਝ ਜਿਹੜਾ ਹੈ ਉਹ ਸਾਫ਼ ਹੋ ਜਾਂਦਾ ਹੈ, ਜਬਰ ਜਨਾਹ ਮੰਨਦੇ ਹੋ ਇਸ ਨੂੰ ਜਾਂ ਤੁਹਾਨੂੰ ਲੱਗਦਾ ਹੈ ਕਿ ਆਪਸ ਦੇ ਵਿੱਚ ਕੋਈ ਰਿਲੇਸ਼ਨ ਸੀ ਦੋਵਾਂ ਦਾ?
ਨਹੀਂ, ਜ਼ਬਰ ਜਨਾਹ ਕੀਤਾ ਜੀ। ਹਾਂਜੀ,
ਜਬਰ ਜਨਾਹ ਕੀਤਾ ਔਰ ਉਸ ਤੋਂ ਬਾਅਦ ਲੜਕੀ ਜਿਹੜੀ ਉਹ ਪ੍ਰੈਗਨੈਂਟ ਹੋ ਜਾਂਦੀ ਹੈ। ਅਬੋਰਸ਼ਨ ਤੋਂ ਬਾਅਦ ਕੀ ਹੁੰਦਾ ਹੈ? ਜਦੋਂ ਅਬੋਰਸ਼ਨ ਤੱਕ ਦੀ ਨੌਬਤ ਆਉਂਦੀ ਹੈ, ਉਦੋਂ ਤੱਕ ਪਰਿਵਾਰ ਨੂੰ ਕੁਝ ਪਤਾ ਸੀ ਇਸ ਪੂਰੇ ਮਸਲੇ ਦਾ?
ਨਹੀਂ ਜੀ, ਉਦੋਂ ਤੱਕ ਕੋਈ ਪਤਾ ਨਹੀਂ। ਉਹ Pastor ਆਉਂਦਾ ਸੀ ਘਰ, ਉਹ ਆਣ ਕੇ ਕਹਿੰਦਾ ਸੀ ਮੈਂ ਪ੍ਰੇਅਰ ਕਰਨਾ ਵਾ ਇਹਦੇ ਉੱਤੇ ਤੇ ਤੁਸੀਂ ਇਹਨੂੰ ਕੁਝ ਨਹੀਂ, ਕੁਝ ਨਹੀਂ ਨੁਕਸ ਕੋਈ ਵੀ ਆ ਹੋਰ, ਤੇ ਇਹਨੂੰ ਸ਼ੈਤਾਨੀ ਨੁਕਸ ਵਾ ਜੀ। ਹਾਂਜੀ।
ਅੱਛਾ, ਤੇ ਤੁਹਾਨੂੰ ਕਹਿ ਰਿਹਾ ਸੀ ਕਿ ਡਾਕਟਰ ਕੋਲ ਨਹੀਂ ਜਾਣਾ?
ਡਾਕਟਰ ਕੋਲੋਂ ਤੇ ਮਨਾ ਕਰਦੇ ਸੀ ਵੀ ਨਹੀਂ ਜਾਣ ਦਿੰਦੇ ਨਹੀਂ ਜੀ। ਉਹ ਤੇ ਆਪਾਂ ਰਾਤ ਨੂੰ ਜਦੋਂ ਬੇਟੀ ਦੇ ਦਰਦ ਕਹਿੰਦੀ ਹੁੰਦੀ ਆ ਤੇ ਆਪਾਂ ਲੈ ਕੇ ਗਏ, ਤੇ ਉਦਣ ਵੀ ਉਹਨਾਂ ਨੇ ਉੱਥੋਂ ਸਰਕਾਰੀ ਹਸਪੀਟਲ ਚੋਂ ਛੁੱਟੀ ਕਰਾਤੀ ਜੀ। ਸਰਪੰਚ ਹੀ ਇੱਕ ਅਣਪਛਾਤਾ ਵਿਅਕਤੀ ਸੀ ਤੇ ਇੱਕ Pastor ਸੀ, ਤੇ ਇਹਨਾਂ ਨੇ ਜਾ ਕੇ ਉੱਥੇ ਅਲਟਰਾਸਾਊਂਡ ਨਹੀਂ ਹੋਣ ਦਿੱਤੇ ਬੇਟੀ ਦੀ ਤੇ ਉੱਥੋਂ ਛੁੱਟੀ ਕਰਾਤੀ। ਤੇ ਫਿਰ ਆਪਾਂ ਦੋ ਦਿਨ ਬਾਅਦ ਦਰਦ ਹੋਈ ਆ ਬੇਟੀ ਦੇ, ਤੇ ਘਰ ਦੇ ਕਹਿੰਦੇ ਵੀ ਇਹ ਦਰਦ ਰੋਜ਼ ਕਹਿੰਦੀ, ਮੈਂ ਅਲਟਰਾਸਾਊਂਡ ਡਾਕਟਰ ਨੇ ਲਿਖਿਆ ਦਾ ਸੀ ਤੇ ਆਪਾਂ ਕਰਾ ਲੈਂਦੇ ਆ ਜੀ। ਅਲਟਰਾਸਾਊਂਡ ਕਰਾ ਤੇ ਫਿਰ ਸਾਨੂੰ ਪਤਾ ਲੱਗਾ ਜੀ ਵੀ ਆਹ ਕੰਮ ਹੋਇਆ ਦਾ ਜੀ। ਤੇ ਫਿਰ ਆਪਾਂ ਬੇਟੀ ਨੂੰ ਅੰਮ੍ਰਿਤਸਰ ਲੈ ਕੇ ਗਏ ਆ ਜੀ, ਤੇ ਉੱਥੇ ਇਲਾਜ ਦੇ ਵਿੱਚ ਹੀ ਉਹਦੀ ਜਿਹੜੀ ਆ ਮੌਤ ਹੋ ਜਾਂਦੀ ਹੈ ਜੀ।
ਤੁਹਾਨੂੰ ਲੱਗਦਾ ਕਿ ਅਬੋਰਸ਼ਨ ਕਰਾਉਣ ਦੇ ਨਾਲ ਮੌਤ ਹੋਈ ਹੈ ਜਾਂ ਕੋਈ ਵਜ੍ਹਾ ਹੋਰ ਬਣਦੀ ਹੈ?
ਨਹੀਂ, ਅਬੋਰਸ਼ਨ ਕਰਾਉਣ ਦੇ ਨਾਲ ਹੀ ਮੌਤ ਹੋਈ ਆ। ਉੱਥੇ ਡਾਕਟਰਾਂ ਨੇ ਦੱਸਿਆ ਵੀ ਉਹਦੀਆਂ ਜਿਹੜੀਆਂ ਅੰਦਰ ਦੀਆਂ ਨਾੜਾਂ ਸੀ ਉਹ ਕੱਟੀਆਂ ਗਈ ਦੀਆਂ ਸੀ ਤੇ ਇਨਫੈਕਸ਼ਨ ਬਹੁਤ ਜ਼ਿਆਦਾ ਹੋਣ ਕਰਕੇ ਜਿਹੜੀ ਆ ਉਹਦੀ ਮੌਤ ਹੋ ਗਈ ਆ ਜੀ।
ਯਾਨੀ ਤੁਹਾਨੂੰ ਲੱਗਦਾ ਕਿ ਅਬੋਰਸ਼ਨ ਕਾਹਲੀ ਕਾਹਲੀ ਦੇ ਵਿੱਚ ਹੋਇਆ ਜਾਂ ਕੋਈ ਡਾਕਟਰ ਪ੍ਰੋਪਰ ਨਹੀਂ ਸੀਗਾ?
ਨਹੀਂ, ਉਹ ਇੱਕ ਪਿੰਡ ਵਿੱਚ ਨਰਸ ਵਾ ਜੀ, ਕੁਲਵੰਤ ਕੌਰ ਉਹਦਾ ਨਾਮ ਆ, ਪਿੰਡ ਗੋਤ ਖੋਖਰ ਦੀ, ਉਹਨੇ ਕੀਤਾ ਸੀ ਜੀ। ਉਹਦੇ ਉਹ ਆਪਣੇ ਘਰ ਵਿੱਚ ਹੀ ਇਹ ਕੰਮ ਕਰਦੀ ਆ ਜੀ ਕਹਿੰਦੇ। ਆਪਾਂ ਤੁਹਾ- ਜਦੋਂ ਸਾਨੂੰ ਪਤਾ ਚੱਲਿਆ ਜੀ, ਤੇ ਅੱਜ ਤੱਕ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਜੀ।
ਇਸ ਮਾਮਲੇ ਦੇ ਵਿੱਚ ਤਾਂ ਐਫ ਆਈ ਆਰ ਵੀ ਦਰਜ ਹੋਈ ਹੈ, ਧਾਰਾ ਤਿੰਨ ਸੌ ਛਿਹੱਤਰ ਵੀ ਲੱਗੀ ਹੋਈ ਹੈ, ਇੱਕ ਧਾਰਾ ਤਿੰਨ ਸੌ ਚਾਰ ਏ ਲੱਗੀ ਹੋਈ ਹੈ। ਪਰਚਾ ਤਾਂ ਹੋਇਆ ਹੋਇਆ ਉਸ ਪਾਸੇ।
ਪਰਚਾ ਹੀ ਹੋਇਆ ਜਾ ਕੇ ਸੱਠ ਪੈਂਹਠ ਦਿਨਾਂ ਬਾਅਦ ਕੱਟਿਆ ਜੀ ਪੁਲਿਸ ਨੇ। ਪਹਿਲੇ ਤੇ ਪਰਚਾ ਹੀ ਨਹੀਂ ਕਰਦੀ, ਪਰਚਾ ਨਹੀਂ ਕਰਦੀ। ਪਰਚਾ ਵੀ ਇਹਦਾ ਉਹਨਾਂ ਨੇ ਸੱਠ ਪੈਂਹਠ ਦਿਨਾਂ ਬਾਅਦ ਜਾ ਕੇ ਕੱਟਿਆ ਜੀ ਪਰਚਾ ਵੀ। ਹਾਂਜੀ।
ਪਰ ਹੁਣ ਹੁਣ ਫਿਰ ਤੁਹਾਨੂੰ ਕੀ ਲੱਗਦਾ ਕਿ ਕਿਵੇਂ ਨਹੀਂ ਇਨਸਾਫ ਮਿਲਿਆ ਤੁਹਾਨੂੰ? ਪਰ ਐਫ ਆਈ ਆਰ, ਇਹਨਾਂ ਮਾਮਲਿਆਂ ਦੇ ਵਿੱਚ ਐਫ ਆਈ ਆਰ ਹੋਣੀ ਹੁੰਦੀ ਹੈ, ਐਫ ਆਈ ਆਰ ਹੋ ਚੁੱਕੀ ਹੈ।
ਐਫ ਆਈ ਆਰ ਤੇ ਹੋ ਚੁੱਕੀ ਹੈ ਸਰ, ਪਰ ਅੱਜ ਤੱਕ ਪੁਲਿਸ ਨੇ ਉਹਨੂੰ ਅਰੈਸਟ ਹੀ ਨਹੀਂ ਕਰ ਰਹੀ ਜੀ। ਉਹ ਸ਼ਰੇਆਮ ਘੁੰਮਦਾ ਵਾ। ਜਦੋਂ ਮੈਂ ਪੁਲਿਸ ਨੂੰ ਦੱਸਣ ਜਾਂਦਾ ਵਾਂ ਵੀ ਉਹ ਫਲਾਣੀ ਜਗ੍ਹਾ ਤੇ ਆ, ਤੇ ਉਹ ਮੈਨੂੰ ਕਹਿੰਦੇ ਆ ਵੀ ਆਪਾਂ ਕੀ ਕਰੀਏ, ਜਾ ਕੇ ਫੜਨਾ ਤੇ ਆਪੇ ਫੜ ਲਾ। ਜਦ ਕਿ ਮੈਂ ਕਈ ਉਹਨਾਂ ਨੂੰ ਲਿਖ ਕੇ ਵੀ ਦੇ ਕੇ ਆਇਆ ਜੀ, ਮੋਬਾਈਲ ਮੇਰੇ ਮੋਬਾਈਲ ਨੰਬਰ ਦੀਆਂ ਲੋਕੇਸ਼ਨਾਂ ਕਢਾ ਲੈਣ। ਜਦੋਂ ਮੈਂ ਪੁਲਿਸ ਵਾਲਿਆਂ ਨੂੰ ਫੋਨ ਕਰਦਾ ਰਿਹਾ ਜੀ ਫਲਾਣੀ ਜਗ੍ਹਾ ਤੇ ਆ। ਹੁਣ ਵੀ ਜਦ ਕਿ ਜੱਜ ਸਾਹਿਬ ਨੇ ਪੀਓ ਕਰਾਰ ਕੀਤਾ ਉਹਨਾਂ ਨੂੰ, ਤੇ ਉਦੋਂ ਬਾਅਦ ਵੀ ਮੈਨੂੰ ਪਤਾ ਲੱਗਾ ਵੀ ਉਹ ਜੰਮੂ ਰਹਿੰਦਾ ਵਾ ਜੀ। ਮੈਂ ਉੱਥੇ ਜਾ ਕੇ ਖੁਦ ਆਪ ਹੋ ਕੇ ਆਇਆ ਜੀ, ਰਹਿ ਕੇ ਆਇਆ ਵਾਂ ਉੱਥੇ ਦੋ ਚਾਰ ਦਿਨ। ਉੱਥੋਂ ਪਤਾ ਕੀਤਾ ਜੀ ਵੀ ਉਹ ਫਲਾਣੀ ਜਗ੍ਹਾ ਤੇ ਆ, ਆਪਣੇ ਭਰਾ ਨਾਲ ਰਹਿੰਦਾ ਪਿਆ, ਪ੍ਰੇਮ ਉਹਦਾ ਭਰਾ ਵਾ, ਉਹਦੇ ਕੋਲੋਂ ਰਹਿੰਦਾ ਪਿਆ ਜੀ। ਤੇ ਪੁਲਿਸ ਨੂੰ ਮੈਂ ਹੁਣ ਵੀ ਕਿਹਾ ਤੇ ਪੁਲਿਸ ਜਿਹੜੀ ਆ ਕੋਈ ਕਾਰਵਾਈ ਨਹੀਂ ਕਰ ਰਹੀ ਜੀ।
ਤੁਹਾਨੂੰ ਕਿਉਂ ਲੱਗਦਾ ਕਿ ਪੁਲਿਸ ਕਿਉਂ ਨਹੀਂ ਕਾਰਵਾਈ ਕਰ ਰਹੀ?
ਪੁਲਿਸ ਜੀ, ਉਹਦਾ ਭਰਾ ਜਿਹੜਾ ਜੀ ਸਰਪੰਚ ਸੀ ਤੇ ਉਹਦੇ ਕਰਕੇ, ਤੇ ਇੱਕ ਉਹਦਾ ਭਰਾ ਜਿਹੜਾ ਐਸਪੀਡੀ ਨਾਲ ਲੱਗਾ ਦਾ ਜੀ ਬਖਸ਼ੀਸ਼ ਚੰਦ, ਉਹਨਾਂ ਦੀ ਪਹੁੰਚ ਹੋਣ ਕਰਕੇ ਮੈਨੂੰ ਉੱਥੇ ਦਬਕੇ ਮਰਵਾਉਂਦੇ ਆ ਵੀ ਤੁਸੀਂ ਰਾਜੀਨਾਮਾ ਕਰੋ ਜੀ। ਇਹ ਕਰਕੇ ਮੈਂ।
ਧਮਕੀਆਂ ਵਗੈਰਾ ਵੀ ਆਉਂਦੀਆਂ?
ਧਮਕੀਆਂ ਵੀ ਦਿੰਦੇ ਆ ਜੀ।
ਕੀ ਕਿਸ ਤਰ੍ਹਾਂ ਦੀਆਂ ਧਮਕੀਆਂ?
ਕਹਿੰਦੇ ਆ ਵੀ ਸਾਡਾ ਉੱਥੇ ਸਰਪੰਚ ਦਾ ਸਾਲਾ ਵਾ ਜੰਮੂ ਜੀ ਐਸਪੀ, ਕਹਿੰਦੇ ਆਪਾਂ ਤੈਨੂੰ ਉੱਥੇ ਕਰਕੇ ਮਰਵਾ ਦਿਆਂਗੇ ਤੇ ਜਾਂ ਤੁਸੀਂ ਰਾਜੀਨਾਮਾ ਕਰੋ ਜੀ। ਤੇ ਮੈਂ ਰਾਜੀਨਾਮਾ ਕੀਤਾ ਨਹੀਂ ਜੀ ਤੇ ਮੈਨੂੰ ਆਪਣਾ ਘਰ ਛੱਡਣਾ ਪੈ ਗਿਆ ਜੀ। ਮੈਨੂੰ ਪੁਲਿਸ ਵੀ ਤੰਗ ਕਰਦੀ ਸੀ। ਗੁਰਦਾਸਪੁਰ ਦਾ ਮੰਗਲ ਸਿੰਘ ਡੀਐਸਪੀ ਸੀ, ਉਹ ਬੜਾ ਤੰਗ ਕਰਦਾ ਸੀ। ਐਸਐਚਓ ਜਤਿੰਦਰ ਜੋਤੀ ਸੀ, ਉਹਨੇ ਵੀ ਬੜਾ ਤੰਗ ਕੀਤਾ। ਏਐਸਆਈ ਰਵਿੰਦਰ ਕੁਮਾਰ ਸੀ, ਇਹਨਾਂ ਕੋਲੋਂ ਵੀ ਇਹਨਾਂ ਨੇ ਸਾਰਿਆਂ ਦੀ ਮਿਲੀ ਭੁਗਤ ਨਾਲ ਹੀ ਇਹ ਪੈਸੇ ਦਿੰਦੇ ਆ, ਨਾਲੇ ਉਤੋਂ ਪ੍ਰੈਕਟੀਕਲ ਲੀਡਰਾਂ ਦਾ ਵੀ ਦਬਾਅ ਪਵਾਉਂਦੇ ਸੀ। ਤੇ ਮੈਂ ਜੀ ਫਿਰ ਮਾਤੜ ਬੰਦਾ ਸੀ, ਮੈਂ ਕਿੱਥੇ ਮੇਰੀ ਸੁਣਵਾਈ ਕਰਦੇ ਆ ਜੀ।
ਤੁਸੀਂ ਆਪਣਾ ਪਿੰਡ ਛੱਡ ਚੁੱਕੇ ਹੋ?
ਮੈਂ ਆਪਣਾ ਪਿੰਡ ਛੱਡੇ ਨੂੰ ਦੋ ਸਾਲ ਹੋ ਚੱਲਿਆ ਜੀ। ਹਾਂਜੀ।
ਇਹ ਉਸ ਤੋਂ ਬਿਨਾਂ, ਐਫ ਆਈ ਆਰ ਤੋਂ ਬਿਨਾਂ, ਜਦੋਂ ਤੁਹਾਨੂੰ ਇਹ ਪਤਾ ਲੱਗਾ ਕਿ ਕੋਈ ਕਾਰਵਾਈ ਨਹੀਂ ਹੋ ਰਹੀ, ਤੁਸੀਂ ਕਿਸੇ ਉੱਚ ਅਧਿਕਾਰੀ ਕੋਲ ਗਏ ਹੋ? ਕੋਈ ਚਿੱਠੀਆਂ ਲਿਖੀਆਂ ਜਾਂ ਕੋਈ ਪਰਸਨਲੀ ਮਿਲੇ?
ਆਪਾਂ ਐਸਐਸਪੀ ਸਾਹਿਬ ਨੂੰ ਮਿਲੇ ਆ ਜੀ, ਤੇ ਐਸਐਸਪੀ ਸਾਹਿਬ ਵੀ ਕਹਿੰਦੇ ਸੀ ਕੋਈ ਨਹੀਂ ਜੀ, ਆਪਾਂ ਅਹ, ਕਰ ਰਹੇ ਆ ਜੀ, ਜਾਂਚ ਕਮੇਟੀ ਬਹਾਲੀ ਦੀ ਆ, ਜਾਂਚ ਕਮੇਟੀ ਤੋਂ ਬਾਅਦ ਦੇਖਾਂਗੇ ਜੀ। ਤੇ ਦੋ ਤੇ ਦੋ ਤਿੰਨ ਮਹੀਨੇ ਇਹਨਾਂ ਨੇ ਜਾਂਚ ਕਮੇਟੀ 'ਚ ਹੀ ਲੰਘਾਤੇ ਜੀ। ਤੇ ਉਦੋਂ ਬਾਅਦ ਆਪਾਂ ਮੈਂ ਡੀਆਈਜੀ ਸਾਹਿਬ ਨੂੰ ਚਿੱਠੀਆਂ ਲਿਖੀਆਂ ਜੀ, ਮੰਤਰੀ ਨੂੰ ਲਿਖੀਆਂ, ਅਮਿਤ ਸ਼ਾਹ ਨੂੰ ਵੀ ਲਿਖੀਆਂ ਜੀ।
ਕਿਸੇ ਕਿਸੇ ਲੈਟਰ ਤੇ ਕੋਈ ਕਾਰਵਾਈ ਨਹੀਂ ਹੋਈ ਹੁਣ?
ਕਿਸੇ ਲੈਟਰ ਤੇ ਕੋਈ ਕਾਰਵਾਈ ਨਹੀਂ ਜੀ ਹੋਈ ਅਜੇ ਤੱਕ। ਡੀਆਈਜੀ ਅੰਮ੍ਰਿਤਸਰ ਨੂੰ ਵੀ ਲਿਖੀਆਂ ਸੀ ਜੀ, ਪਰ ਕੋਈ ਨੇ ਕੋਈ ਕਾਰਵਾਈ ਨਹੀਂ ਕੀਤੀ ਜੀ ਅਜੇ ਤੱਕ।
ਜਿਹੜੀਆਂ ਐਫ ਆਈ ਆਰ ਦੇ ਵਿੱਚ ਧਾਰਾਵਾਂ ਲੱਗੀਆਂ, ਉਹਨਾਂ ਨਾਲ ਸੰਤੁਸ਼ਟ ਹੋ ਤੁਸੀਂ ਕਿ ਤਿੰਨ ਸੌ ਛਿਹੱਤਰ ਰੇਪ ਦੀ ਹੈ, ਤਿੰਨ ਸੌ ਚਾਰ ਇਹ ਤਾਂ ਇਹ ਦਰਸਾਉਂਦੀ ਹੈ ਕਿ ਐਕਸੀਡੈਂਟਲ ਕੇਸ?
ਨਹੀਂ, ਤਿੰਨ ਸੌ ਚਾਰ ਜਿਹੜੀ ਇਹ ਲੱਗੀ ਦੀ ਹੈ ਜੀ, ਉਹ ਨਹੀਂ ਹੈ ਜੀ, ਉਹ ਉਹ ਗਲਤ ਲਾਈ ਦੀ ਹੈ ਜੀ ਇਹਨਾਂ ਨੇ। ਮੈਂ ਚਾਹੁੰਦਾ ਵੀ ਸੀਬੀਆਈ ਤੋਂ ਜਿਹੜੀ ਇਹ ਜਾਂਚ ਹੋਵੇ ਤੇ ਜੋ ਵੀ ਇਹਦੀ ਪੈਰਵਾਈ ਆ ਕੀਤੀ ਜਾਵੇ ਜੀ।
ਤਾਂ ਸਿੱਧੇ ਤੌਰ ਤੇ ਗੱਲ ਇਹ ਹੈ ਕਿ ਇੱਕ ਬਾਪ ਦੀ ਇਹ ਦਾਸਤਾਨ ਸੀ ਕਿ ਉਹਦੀ ਧੀ ਨੂੰ ਧੀ ਨਾਲ ਪਹਿਲਾਂ ਜਬਰ ਜਨਾਹ ਹੁੰਦਾ, ਫਿਰ ਜਦੋਂ ਉਹ ਗਰਭਵਤੀ ਹੁੰਦੀ ਹੈ ਤਾਂ ਉਸ ਦਾ ਧੱਕੇ ਦੇ ਨਾਲ ਅਬੋਰਸ਼ਨ ਕਰਵਾਇਆ ਜਾਂਦਾ, ਤਾਂ ਅਬੋਰਸ਼ਨ ਤੋਂ ਬਾਅਦ ਉਸ ਦੀ ਮੌਤ ਹੁੰਦੀ ਹੈ। ਮੌਤ ਤੋਂ ਬਾਅਦ ਮਾਮਲਾ ਤਾਂ ਵੱਧਦਾ ਹੈ, ਪਰ ਉਹ ਕਹਿੰਦੇ ਕਿ ਜਦੋਜਹਿਦ ਤੋਂ ਬਾਅਦ ਐਫ ਆਈ ਆਰ ਦਰਜ ਹੋਈ ਹੈ। ਐਫ ਆਈ ਆਰ ਦਰਜ ਹੋ ਕੇ ਉਸ Pastor, ਜਿਸ ਦਾ ਨਾਮ ਵੀ ਇਹਨਾਂ ਨੇ ਦੱਸਿਆ, ਜਸ਼ਨ ਗਿੱਲ ਨਾਮ ਦਾ ਇਹ Pastor ਹੈ, ਜਿਸ ਤੇ ਐਫ ਆਈ ਆਰ ਤਾਂ ਹੋ ਗਈ ਪਰ ਉਸ ਨੂੰ ਅਰੈਸਟ ਨਹੀਂ ਕੀਤਾ ਜਾ ਰਿਹਾ। ਧਾਰਾਵਾਂ ਲੱਗੀਆਂ ਨੇ, ਉਹ ਕਹਿੰਦੇ ਧਾਰਾਵਾਂ ਤੋਂ ਵੀ ਸੰਤੁਸ਼ਟ ਨਹੀਂ। ਇਸ ਮਾਮਲੇ ਦੇ ਅੰਦਰ ਉਹਨਾਂ ਦੇ ਵੱਲੋਂ ਸੀਬੀਆਈ ਦੀ ਜਾਂਚ ਦੀ ਮੰਗ ਕੀਤੀ ਜਾ ਰਹੀ ਹੈ ਕਿ ਮਾਮਲਾ ਵੱਡਾ ਹੈ ਪਰ ਇਸ ਮਾਮਲੇ ਦੀ ਉਸ ਤਰੀਕੇ ਨਾਲ ਪੈਰਵਾਈ ਨਹੀਂ ਹੋ ਰਹੀ। ਆਪਣੇ ਸਹਿਯੋਗੀ ਅਮਨ ਦੇ ਨਾਲ ਮੈਂ ਰਵੀ ਸੰਘਰਾਹੂ, the unmute, Chandigarh.